ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਦਲਾਵੇਂ ਛੋਲਿਆਂ ਦੀ ਬਣਾਉਣ ਲੱਗੇ ਹਾਂ ਜੀ ਦਾਲ। ਆਪਾਂ ਇਹ ਦਾਲ ਹਾਰੇ ਦੇ ਵਿੱਚ ਬਣਾਵਾਂਗੇ ਜੀ। ਇਹਦੇ ਲਈ ਆਪਾਂ ਇਹ ਦਾਲ ਗਰਮ ਪਾਣੀ 'ਚ ਭਿਉਂ ਕੇ ਰੱਖਤੀ। ਆ ਜੀ ਮਸਾਲੇ ਨੇ ਆਪਣੇ। ਆ ਜੀ ਆਪਾਂ ਨੇ ਕੱਦੂ ਲਿਆ ਜੀ, ਲਸਣ ਆ, ਪਿਆਜ਼ ਆ, ਹਰੀ ਮਿਰਚ ਆ ਜੀ, ਬੜੀਆਂ ਲਈਆਂ ਨੇ ਜੀ। ਹਾਂਜੀ, ਆਪਾਂ ਹੁਣ ਤੌੜੀ ਦੇ ਵਿੱਚ ਜੀ ਇਹ ਦਾਲ ਪਾ ਦਾਂਗੇ ਜਿਹੜੀ ਆਪਾਂ ਭਿਉਂ ਕੇ ਰੱਖੀ। ਹਾਂਜੀ, ਇਹਨੂੰ ਪੀਲੀ ਦਾਲ ਵੀ ਕਹਿ ਦਿੰਦੇ ਆ ਜੀ, ਘੋਟਵੇਂ ਛੋਲੇ ਵੀ ਕਹਿ ਦਿੰਦੇ ਆ ਜੀ ਤੇ ਦਲਾਵੇਂ ਛੋਲੇ ਵੀ ਕਹਿ ਦਿੰਦੇ ਆ। ਆਪਾਂ ਜੀ ਇਹਨੂੰ ਹਾਰੇ ਦੇ ਵਿੱਚ ਬਣਾ ਰਹੇ ਹਾਂ। ਆਪਾਂ ਜੀ ਸਾਰੀ ਦਾਲ ਤੌੜੀ ਦੇ ਵਿੱਚ ਪਾ ਰਹੇ ਹਾਂ। ਹਾਂਜੀ, ਆਪਾਂ ਜੀ ਸਾਰਾ ਸਮਾਨ ਇਹਦੇ ਵਿੱਚ ਪਾ ਦਾਂਗੇ ਹੁਣ ਤੌੜੀ ਦੇ।
ਕੱਦੂ ਆ।
ਤੇ ਹੁਣ ਆਪਾਂ ਜੀ ਇਹ ਸਾਰੇ ਮਸਾਲੇ ਵੀ ਇਹਦੇ ਵਿੱਚ ਪਾ ਦਾਂਗੇ।
ਇੱਕ ਚਮਚਾ ਘਿਓ ਤੇਲ।
ਹਾਂਜੀ, ਇੱਕ ਚਮਚਾ ਜੀ ਆਪਾਂ ਇਹਦੇ ਵਿੱਚ ਤੇਲ ਦਾ ਪਾ ਦਾਂਗੇ।
ਵੀ ਉੱਬਲ ਕੇ ਬਾਹਰ ਨਾ ਨਿਕਲੇ, ਵੀ ਉੱਬਲ ਕੇ ਬਾਹਰ ਨਾ ਨਿਕਲੇ ਤੇਲ।
ਹਾਂਜੀ ਹਾਂਜੀ, ਤੇਲ ਆਪਾਂ ਪਾ ਰਹੇ ਹਾਂ ਜੀ, ਇਹਦੇ ਨਾਲ ਫਿਰ ਜਿਹੜੀ ਦਾਲ ਆ ਉਹ ਉਬਲ ਕੇ ਬਾਹਰ ਨਹੀਂ ਨਿਕਲੂਗੀ ਜੀ। ਹਾਂਜੀ, ਆਪਾਂ ਨੇ ਸਾਰਾ ਸਮਾਨ ਜੀ ਤੌੜੀ ਦੇ ਵਿੱਚ ਪਾਤਾ ਜੀ। ਆਪਾਂ ਜੀ ਇਹਨੂੰ ਦਾਲ ਨੂੰ ਤੜਕਾ ਨਹੀਂ ਲਾਵਾਂਗੇ, ਸਾਰਾ ਸਮਾਨ ਆਪਾਂ ਨੇ ਵਿੱਚ ਹੀ ਪਾਤਾ ਜੀ। ਹਾਂਜੀ, ਹੁਣ ਆਪਾਂ ਨੇ ਢੱਕਣ ਦੇ ਕੇ ਜੀ ਤੌੜੀ ਢੱਕਤੀ। ਹੁਣ ਆਪਣੀ ਦਾਲ ਜੀ ਹੌਲੀ ਹੌਲੀ ਰਿੱਝੀ ਜਾਊਗੀ ਜੀ। ਇਸ ਤਰ੍ਹਾਂ ਰਿੱਝੀ ਹੋਈ ਜੀ ਦਾਲ ਬਹੁਤ ਵਧੀਆ ਬਣਦੀ ਹੈ ਜੀ। ਅੱਗੇ ਆਪਣੀ ਪੁਰਾਣੀਆਂ ਦਾਦੀਆਂ ਨਾਨੀਆਂ ਜੀ ਇਸੇ ਤਰ੍ਹਾਂ ਬਣਾਉਂਦੀਆਂ ਸੀਗੀਆਂ। ਆਪਣੇ ਵੀ ਘਰ ਦੇ ਵਿੱਚ ਹਰ ਆਪਾਂ ਵੀ ਜੀ ਦਾਲ ਇਹਦੇ ਵਿੱਚ ਹੀ ਬਣਾਉਂਦੇ ਹੁੰਦੇ। ਹਾਂਜੀ, ਦਾਲ ਆਪਣੀ ਰਿੱਝ ਰਹੀ ਹੈ ਜੀ। ਫਿਰ ਆਪਣੀ ਆਪਾਂ ਬਣੀ ਹੋਈ ਦਾਲ ਦਿਖਾਵਾਂਗੇ ਜੀ ਕਿਹੋ ਜਿਹੀ ਦਾਲ ਬਣੀ। ਹਾਂਜੀ, ਆਪਣੀ ਜੀ ਦੜਾਵੇਂ ਛੋਲਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਹਾਂਜੀ, ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆਈ ਹੈ ਜੀ। ਹਾਂਜੀ, ਆਪਣੇ ਜੀ ਘੋਟਵੇਂ ਛੋਲਿਆਂ ਦੀ, ਅਸੀਂ ਜਿਹਨੂੰ ਦੜਾਵੇਂ ਛੋਲੇ ਵੀ ਕਹਿ ਦਿੰਦੇ ਹਾਂ ਜੀ, ਦਾਲ ਬਣ ਕੇ ਤਿਆਰ ਹੈ ਜੀ ਆਪਣੀ। ਆਪਾਂ ਨੇ ਜੀ ਤੌੜੀ ਦੇ ਵਿੱਚੋਂ ਦਾਲ ਕੱਢ ਕੇ ਤੁਸਕ ਦੇ ਵਿੱਚ ਪਾ ਲਈ।
ਹਾਂਜੀ, ਬਹੁਤ ਵਧੀਆ ਦਾਲ ਬਣੀ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਦਾਲ ਬਣਾਇਓ ਜੀ। ਆਪਾਂ ਨੇ ਜੀ ਇਹਨੂੰ ਦਾਲ ਨੂੰ ਤੜਕਾ ਲਾਇਆ।
ਹਾਂਜੀ।
ਹਾਂ।
ਪਿਆਜ਼ ਦਾ ਤੇ ਜੀਰੇ ਦਾ।
ਹਾਂਜੀ, ਆਪਾਂ ਨੇ ਜੀ ਇਹਨੂੰ ਪਿਆਜ਼ ਦਾ ਤੇ ਜੀਰੇ ਦਾ ਤੜਕਾ ਭੁੰਨ ਭੁੰਨ ਕੇ ਵੀ ਉਹ ਤੜਕਾ ਵੀ ਲਾਇਆ ਜੀ। ਬਹੁਤ ਵਧੀਆ ਸ਼ਾਈਨਿੰਗ ਆਈ ਹੈ ਜੀ, ਬਹੁਤ ਵਧੀਆ ਦਾਲ ਬਣੀ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਦਾਲ ਬਣਾਇਓ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰਿਓ ਜੀ। ਆਪਾਂ ਜੀ ਇਹ ਦਾਲ ਆ ਜਿਹੜੀ, ਇਹਨੂੰ ਰੋਟੀ ਦੇ ਨਾਲ ਵੀ ਖਾ ਸਕਦੇ ਹਾਂ ਤੇ ਆਪਾਂ ਇਹਨੂੰ ਚੌਲਾਂ ਦੇ ਨਾਲ ਵੀ ਖਾ ਸਕਦੇ ਹਾਂ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।